ਸ਼ਾਹਕੋਟ ਪੁਲਿਸ ਨੇ ਵਿਦੇਸ਼ੀ ਫੋਨ ਨੰਬਰਾਂ ਰਾਹੀਂ ਧਮਕੀਆਂ ਦੇ ਕੇ ਫਿਰੌਤੀ ਮੰਗਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤੇ ਡੀਐਸਪੀ ਸੁਖਪਾਲ ਸਿੰਘ ਦੇ ਮੁਤਾਬਿਕ ਸ਼ਾਹਕੋਟ ਦੇ ਇੱਕ ਵਪਾਰੀ ਤੋਂ ਰਸ਼ੀਆ ਦੇ ਨੰਬਰ ਰਾਹੀਂ 10 ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਪੁਲਿਸ ਦੀ ਤਫਤੀਸ਼ ਦੌਰਾਨ ਪਤਾ ਲੱਗਾ ਹੈ ਕਿ ਸੁਖਵਿੰਦਰ ਸਿੰਘ ਉਰਫ ਸੁੱਖਾ, ਜੋ ਹਾਲੇ ਹੀ ਰਸ਼ੀਆ ਤੋਂ ਡਿਪੋਰਟ ਹੋ ਕੇ ਵਾਪਿਸ ਆਇਆ ਸੀ ਤੇ ਵਿਦੇਸ਼ੀ ਨੰਬਰ ਬੰਦ ਕਰਨ ਦੀ ਬਜਾਏ ਉਸੇ ਨੰਬਰ ਰਾਹੀਂ ਧਮਕੀਆਂ ਦੇ ਰਿਹਾ ਸੀ ਤੇ ਦੋਸ਼ੀ ਨੇ ਰਸ਼ੀਆ ਜਾਣ ਦੌਰਾਨ ਹੋਏ ਖਰਚੇ ਨੂੰ ਸ਼ਾਰਟਕਟ ਰਾਹੀਂ ਪੂਰਾ ਕਰਨ ਲਈ ਫਿਰੌਤੀ ਮੰਗੀ ਤੇ ਵਪਾਰੀ ਨੇ ਆਵਾਜ਼ ਪਹਿਚਾਣ ਲਈ ਤਾਂ ਪੁਲਿਸ ਨੇ ਮਨੁੱਖੀ, ਖੁਫੀਆ ਅਤੇ ਤਕਨੀਕੀ ਤਰੀਕੇ ਨਾਲ ਦੋਸ਼ੀ ਨੂੰ ਸ਼ਾਹਕੋਟ ਬੱਸ ਸਟੈਂਡ ਤੋਂ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਰਿਮਾਂਡ ਤੇ ਦੋਸ਼ੀ ਨਾਲ ਹੋਰ ਗੈਰ ਕਾਨੂੰਨੀ ਕੰਮਾਂ ਦੀ ਜਾਂਚ ਜਾਰੀ ਹੈ। ਸ਼ਾਹਕੋਟ ਤੋਂ ਪੱਤਰਕਾਰ ਸਾਬੀ ਦਾਸਿਕਾ ਸ਼ਾਹਕੋਟੀ, ਅਨਿਲ ਕੁਮਾਰ ਬੋਬੀ ਦੀ ਖਾਸ ਰਿਪੋਰਟ।
ਇਹ ਜੀ ਪਿਛਲੇ ਦਿਨੀਂ ਇੱਕ ਇਨਫੋਰਮੇਸ਼ਨ ਸੀਗੀ, ਪੁਲਿਸ ਦੇ ਕੋਲ ਆਈ ਸੀਗੀ ਵੀ ਇੱਕ ਵਪਾਰੀ ਹੈ ਜਿਹਨੂੰ ਕੋਈ ਐਕਸਟੋਰਸ਼ਨ ਦੀ ਕਾਲ ਆ ਰਹੀ ਸੀਗੀ। ਉਹਦੇ ਕੋਲੋਂ 10 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਕਿ ਜਾਂ ਤਾਂ 10 ਲੱਖ ਰੁਪਏ ਦੇ, ਨਹੀਂ ਤਾਂ ਤੇਰਾ ਅਸੀਂ ਨੁਕਸਾਨ ਕਰਾਂਗੇ। ਜੋ ਕਿ ਉਸ ਇਨਫੋਰਮੇਸ਼ਨ ਦੇ ਬੇਸ ਤੇ ਇਹ ਮੇਰੀ ਪੋਸਟਿੰਗ ਤੋਂ 2-4 ਦਿਨ ਪਹਿਲਾਂ ਹੀ ਦੀ ਗੱਲ ਹੈ ਵੀ ਉਸ ਇੱਕ FIR number 293 ਜਿਹੜੀ ਹੈ ਦਰਜ ਕੀਤੀ ਗਈ ਇੱਥੇ ਐਕਸਟੋਰਸ਼ਨ ਦੇ ਰਿਲੇਟਡ ਰੈਲੇਵੈਂਟ ਸੈਕਸ਼ਨਸ ਲਾ ਕੇ, ਔਰ ਉਹਦੀ ਇਨਵੈਸਟੀਗੇਸ਼ਨ ਕਰਦਾ ਹੋਇਆ ਜਦੋਂ ਮੈਂ ਜੁਆਇਨ ਕੀਤਾ ਤਾਂ ਮੈਂ ਇਹਨੂੰ ਜਿਹੜਾ ਮੋਸਟ ਪ੍ਰਾਇਓਰਟੀ ਤੇ ਲੈ ਕੇ ਅਸੀਂ ਇਹਨੂੰ ਡੀਪਲੀ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ। ਇਸ ਕੇਸ ਦੇ ਵਿੱਚ ਜਿਹੜਾ ਨੰਬਰ, ਜਿਹੜੇ WhatsApp ਕਾਲ ਜਿਹੜੇ ਨੰਬਰ ਤੋਂ ਆ ਰਹੀ ਸੀਗੀ, ਉਹ ਅਬਰੋਡ ਰਸ਼ੀਆ ਦਾ ਸੀਗਾ। ਔਰ ਉੱਤੇ ਜਦੋਂ ਅਸੀਂ ਹੋਰ ਮਾਈਨਿਊਟਲੀ ਉਹਨੂੰ ਕੀਤਾ ਇਨਵੈਸਟੀਗੇਟ ਤੇ ਸਾਨੂੰ ਔਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਲਈ, ਮਦਈ ਨੂੰ ਵੀ ਮਿਲੇ ਜਾ ਕੇ, ਤੇ ਉਹਨੇ ਵੀ ਆਵਾਜ਼ ਥੋੜੀ ਆਇਡੈਂਟੀਫਾਈ ਕਰ ਲਈ। ਬਟ ਉਹਨੂੰ ਸੀਗਾ ਵੀ ਇਹ ਜਿਹੜੇ ਬੰਦੇ ਦੀ ਆਵਾਜ਼ ਲੱਗਦੀ ਹੈ, ਉਹ ਬੰਦਾ ਅਬਰੋਡ ਹੈ, ਬਾਹਰ ਹੈ, ਇੰਡੀਆ 'ਚ ਨਹੀਂ ਹੈਗਾ। ਤੇ ਬਾਕੀ ਜਦੋਂ ਅਸੀਂ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਸਾਰਾ ਇਸ ਕੇਸ ਨੂੰ ਕੀਤਾ ਇਨਵੈਸਟੀਗੇਟ, ਤੇ ਸਾਡੀ ਜ਼ੀਰੋਇੰਗ ਹੋਈ। ਉਹ ਇੱਕ ਬੰਦਾ ਜਿਹੜਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ, ਇਹਦੀ 23 ਸਾਲ ਏਜ ਹੈ, ਸਨ ਆਫ ਸੁਰਜੀਤ ਸਿੰਘ, ਵਾਸੀ ਰਾਮੇਵਾਲ। ਇਹ ਜਿਹੜਾ ਬੰਦਾ ਹੈਗਾ ਵਾ, ਇਹ ਬੰਦਾ ਅਕਤੂਬਰ ਦੇ ਮਹੀਨੇ ਦੇ ਵਿੱਚ ਰਸ਼ੀਆ ਗਿਆ ਸੀਗਾ, ਜਿੱਥੋਂ ਕਿ ਉਹ 11 ਨਵੰਬਰ ਨੂੰ ਡਿਪੋਰਟ ਹੋ ਕੇ ਵਾਪਸ ਆ ਗਿਆ ਸੀ। ਪਰ ਵਾਪਸ ਆਣ ਕੇ ਇਹਨੇ ਆਪਣੀ ਜਿਹੜੀ ਹੈ ਵਾਪਸ ਆਉਣ ਬਾਰੇ ਗੱਲ ਜਿਹੜੀ ਹੈ ਸਾਰਿਆਂ ਨੂੰ ਛੁਪਾਈ। ਮਤਲਬ ਸਾਰੇ ਇਹਦੇ ਪਿੰਡ 'ਚ ਵੀ ਇਹੋ ਹੀ ਸੀਗਾ ਵੀ ਇਹ ਬੰਦਾ ਜਿਹੜਾ ਹੈ, ਇਹ ਇੱਥੇ ਨਹੀਂ ਹੈਗਾ, ਰਸ਼ੀਆ ਹੀ ਹੈ। ਤੇ ਇਹਨੂੰ ਆਪਣਾ ਉਦੋਂ ਹੀ ਇਹਦੇ ਮਨ ਦੇ ਵਿੱਚ ਇਹ ਆਇਆ ਵਿਚਾਰ ਵੀ ਜਿਹੜਾ ਈਜ਼ੀ ਮਨੀ ਬਣਾਉਣ ਦਾ ਇਹ ਵਧੀਆ ਤਰੀਕਾ ਹੈ, ਤੇ ਮੈਂ ਕਿਉਂ ਨਾ ਜਿਹੜਾ ਇੱਥੇ ਇੱਕ ਵਪਾਰੀ ਸੀਗਾ, ਉਹਦੇ ਨਾਲ ਇਹਦਾ ਆਮ ਪਹਿਲੇ ਕਾਰੋਬਾਰ ਵੀ ਸੀਗਾ, ਕਾਰੋਬਾਰ ਦੇ ਸੰਬੰਧ 'ਚ ਉੱਥੇ ਜਾਂਦਾ ਰਿਹਾ, ਤੇ ਇਹਨੇ ਉਹਦਾ ਨੰਬਰ ਇਹਦੇ ਕੋਲ ਆਲਰੇਡੀ ਸੀਗਾ, ਇਹਨੇ ਉਹਨੂੰ ਜਿਹੜੀਆਂ ਐਕਸਟੋਰਸ਼ਨਸ ਕਾਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹਨੂੰ ਅਸੀਂ ਜਿਹੜਾ ਵਾ ਫਿਰ ਜਿਹੜਾ ਬਾਕੀ ਆਪਣੇ ਸਾਰੇ ਸੋਰਸਿਸ ਦੇ ਨਾਲ ਲਾ ਕੇ ਤੇ ਕੱਲ ਇਹਦੀ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹ ਹੁਣ ਸਾਡੇ ਕੋਲ ਅੱਜ ਇਹਦਾ ਪੇਸ਼ ਕਰਕੇ ਅਦਾਲਤ ਵਿੱਚ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਹੋਰ ਇਨਵੈਸਟੀਗੇਟ ਕਰਾਂਗੇ ਵੀ ਅੱਗੇ ਹੋਰ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ।